ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਗੱਲ ਕਰਾਂਗੇ ਜੀ ਜੋ ਪੰਜਾਬ ਦੇ ਹਾਲਾਤ ਹੋਏ ਪਏ ਨੇ। ਹੜ੍ਹ ਆ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਫਸਲਾਂ ਖਤਮ ਹੋ ਗਈਆਂ, ਲੋਕਾਂ ਦੇ ਘਰ ਢਹਿ ਗਏ, ਦੁਕਾਨਾਂ ਢਹਿ ਗਈਆਂ। ਬਹੁਤ ਔਖਾ ਹੋ ਜਾਂਦਾ ਜੀ ਜਦੋਂ ਇੱਕ ਕਿਸਾਨ ਨੇ ਪੁੱਤਾਂ ਵਾਂਗ ਆਪਣੀ ਫਸਲ ਪਾਲੀ ਹੁੰਦੀ ਆ, ਮੀਂਹ ਆ ਜਾਂਦੇ ਨੇ, ਹੜ੍ਹ ਆ ਜਾਂਦੇ ਨੇ, ਫਸਲਾਂ ਖਤਮ ਹੋ ਜਾਂਦੀਆਂ, ਦੁਕਾਨਾਂ ਘਰ ਢਹਿ ਜਾਂਦੇ ਨੇ ਸਭ ਲੋਕਾਂ ਦੇ, ਬੜਾ ਔਖਾ ਹੋ ਜਾਂਦਾ। ਇੱਕ ਜ਼ਿਮੀਂਦਾਰ ਨੂੰ ਆਸਾਂ ਹੁੰਦੀਆਂ ਨੇ ਫਸਲ ਤੇ, ਫਸਲ ਬੀਜੀ ਆ, ਪੱਕੇਗੀ, ਵੱਢਾਂਗੇ, ਕਿਸੇ ਨੇ ਆਪਣੇ ਧੀ ਪੁੱਤ ਦਾ ਵਿਆਹ ਕਰਨਾ ਹੈ, ਕਿਸੇ ਨੇ ਆਪਣਾ ਘਰ ਬਣਾਉਣਾ ਹੈ, ਕਿਸੇ ਨੇ ਕੋਈ ਲਿਮਟ ਭਰਨੀ ਹੈ। ਤੇ ਜਦੋਂ ਹੜ੍ਹ ਆਉਂਦੇ ਨੇ, ਫਸਲਾਂ ਸਾਰੀਆਂ ਖਤਮ ਹੋ ਜਾਂਦੀਆਂ। ਸਾਡੇ ਇੱਧਰ ਹਰਿਆਣੇ ਦੇ ਵਿੱਚ ਬੜੀ ਕਿਰਪਾ ਮਾਲਕ ਦੀ, ਫਸਲਾਂ ਵੀ ਸੋਹਣੀਆਂ ਖੜ੍ਹੀਆਂ ਨੇ, ਬਰਸਾਤਾਂ ਹੋ ਰਹੀਆਂ ਨੇ ਪਰ ਇੰਨੀਆਂ ਨਹੀਂ ਹੋ ਰਹੀਆਂ ਕਿ ਫਸਲਾਂ ਦਾ ਕੋਈ ਨੁਕਸਾਨ ਨਹੀਂ ਹੈਗਾ ਇੱਥੇ। ਬਾਰਿਸ਼ ਤਾਂ ਰੋਜ਼ ਆਉਂਦੀ ਆ ਪਰ ਬਹੁਤ ਘੱਟ, ਮਤਲਬ ਥੋੜ੍ਹੀ ਬਹੁਤੀ ਬਾਰਿਸ਼ ਆ ਗਈ, ਹਟ ਗਈ, ਧੁੱਪ ਲੱਗ ਗਈ, ਚੱਲ ਜਾਂਦਾ ਹੈ ਅਤੇ ਫਸਲਾਂ ਸੋਹਣੀਆਂ ਖੜ੍ਹੀਆਂ ਨੇ। ਪਰ ਪੰਜਾਬ ਦੇ ਵਿੱਚ ਜਿਹੜੇ ਨੇ ਬਹੁਤ ਮਾੜੇ ਹਾਲਾਤ ਨੇ, ਘਰ ਖਤਮ ਹੋ ਗਏ ਲੋਕਾਂ ਦੇ, ਡੰਗਰ ਖਤਮ ਹੋ ਗਏ, ਫਸਲਾਂ ਖਤਮ ਹੋ ਗਈਆਂ। ਮੰਨਦੇ ਹਾਂ ਪੰਜਾਬ ਦੇ ਵਿੱਚ ਬਹੁਤ ਰੱਬੀ ਰੂਹਾਂ ਵੀ ਹੈਗੀਆਂ ਨੇ ਜੋ ਇਨਸਾਨ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਦੇ ਆ ਲੋਕ ਉੱਥੇ। ਲੋਕਾਂ ਦੀ ਜਿਨ੍ਹਾਂ ਦੇ ਨੁਕਸਾਨ ਹੋਏ ਨੇ, ਲੋਕ ਭਰਪਾਈ ਵੀ ਕਰ ਦੇਣਗੇ, ਇੱਕ ਦੂਜੇ ਦੀ ਮਦਦ ਵੀ ਕਰਦੇ ਨੇ, ਹੈਲਪ ਕਰਦੇ ਨੇ, ਸਾਰਾ ਕੁਝ ਕਰਦੇ ਨੇ। ਪਰ ਗੱਲ ਇਹ ਹੁੰਦੀ ਆ ਕਿ ਜੋ ਚੀਜ਼ ਇਨਸਾਨ ਨੇ, ਜੋ ਘਰ ਹੋ ਗਿਆ ਜਾਂ ਫਸਲਾਂ ਹੋ ਗਈਆਂ ਜਾਂ ਕੋਈ ਡੰਗਰ ਵੱਛਾ ਹੋ ਗਿਆ, ਜਿਹੜਾ ਤਾਂ ਕਿਸੇ ਨੇ ਮਿਹਨਤ ਕਰਕੇ ਬਣਾਇਆ ਹੁੰਦਾ ਨਾ, ਉਹ ਭੁੱਲਦਾ ਨਹੀਂ। ਚਾਹੇ ਬਹੁਤ ਲੋਕ ਨੇ, ਹੁਣ ਬੜੇ ਲੋਕਾਂ ਨੇ ਸੇਵਾ ਕਰਨੀ ਆ, ਲੋਕਾਂ ਨੂੰ ਵੀ ਬਚਾ ਰਹੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਫਸਲਾਂ ਖਤਮ ਹੋ ਗਈਆਂ, ਉਹਨਾਂ ਨੂੰ ਲੋਕਾਂ ਨੇ ਰਾਸ਼ਨ ਵੀ ਦੇ ਦੇਣਾ, ਸਾਰਾ ਕੁਝ ਦੇ ਦੇਣਾ, ਪਰ ਜੋ ਨੁਕਸਾਨ ਹੋ ਗਿਆ ਉਹ ਪੂਰਾ ਨਹੀਂ ਹੋ ਸਕਦਾ। ਜੇ ਅੱਜ ਕੋਈ ਕਿਸੇ ਦੀ ਮਦਦ ਕਰ ਵੀ ਦੇਵੇਗਾ, ਜ਼ਿਆਦਾ ਤੋਂ ਜ਼ਿਆਦਾ ਕਿਸੇ ਨੂੰ ਖਾਣ ਜੋਗੇ ਦਾਣੇ ਦੇ ਦੇਗਾ, ਕਿਸੇ ਨੂੰ ਰਹਿਣ ਵਾਸਤੇ ਕੋਈ ਇੱਕ ਅੱਧਾ ਕਮਰਾ ਬਣਵਾ ਦੇਗਾ, ਪਰ ਜੋ ਚਲਾ ਗਿਆ ਉਹ ਤਾਂ ਵਾਪਸ ਨਹੀਂ ਆਉਣਾ। ਕਈਆਂ ਨੇ ਲੱਖਾਂ ਰੁਪਈਆ ਲਾ ਕੇ ਘਰ ਬਣਾਏ ਹੁੰਦੇ ਨੇ, ਮਿਹਨਤ ਕਰ ਕਰਕੇ ਇੱਕ ਇੱਕ ਪੈਸਾ ਜੋੜ ਜੋੜ ਕੇ ਘਰ ਬਣਾਏ ਹੁੰਦੇ ਨੇ, ਅਤੇ ਢਹਿਣ ਲੱਗਿਆ ਉਹਨਾਂ ਨੂੰ ਮਿੰਟ ਲੱਗਦਾ, ਬਣਾਉਂਦਿਆਂ ਸਾਰੀ ਉਮਰ ਨਿਕਲ ਜਾਂਦੀ ਹੈ। ਸੋ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਪੰਜਾਬ ਦੇ ਵੀ ਹਾਲਾਤ ਜਿਹੜੇ ਨੇ ਬਹੁਤ ਜਲਦੀ ਠੀਕ ਹੋ ਜਾਣ, ਅਤੇ ਸਰਕਾਰਾਂ ਨੂੰ ਵੀ ਅਪੀਲ ਹੈ ਕਿ ਅਗਰ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹ ਆਉਂਦੇ ਨੇ, ਪਾਣੀ ਆ ਵੀ ਜਾਂਦਾ, ਉਹਨਾਂ ਦੀ ਨਿਕਾਸੀ ਦਾ ਕੋਈ ਨਾ ਕੋਈ ਦਾ ਪ੍ਰਬੰਧ ਕਰਨ।
ਸੋ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਪਰਮਾਤਮਾ ਅੱਗੇ ਕਿ ਜਲਦੀ ਤੋਂ ਜਲਦੀ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਠੀਕ ਹੋ ਜਾਣ ਤੇ ਲੋਕ ਪਹਿਲਾਂ ਵਾਂਗ ਆਪਣੇ ਘਰਾਂ ਦੇ ਵਿੱਚ ਵਸਣ। ਜਿਹੜੇ ਅੱਜ ਪਿੰਡਾਂ ਦੇ ਪਿੰਡ ਡੁੱਬੇ ਹੋਏ ਨੇ, ਲੋਕ ਘਰਾਂ ਤੋਂ ਬਾਹਰ ਆਣ ਆਣ ਕੇ ਸੜਕਾਂ ਤੇ ਰਹਿਣ ਡਏ ਨੇ, ਉੱਚੀਆਂ ਥਾਵਾਂ ਤੇ ਆਏ ਹੋਏ ਆ ਜਿੱਥੇ ਜ਼ਿਆਦਾ ਪਾਣੀ ਆਇਆ ਹੋਇਆ। ਤੇ ਬਹੁਤ ਔਖਾ ਹੋ ਜਾਂਦਾ ਜੀ, ਇੱਕ ਪਰਿਵਾਰ ਲੈ ਕੇ ਸੜਕਾਂ ਤੇ ਰਹਿਣਾ ਬਹੁਤ ਔਖਾ ਹੋ ਜਾਂਦਾ। ਸੋ ਅਰਦਾਸ ਆ ਮਾਲਕ ਅੱਗੇ, ਪਰਮਾਤਮਾ ਅੱਗੇ, ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਬਹੁਤ ਜਲਦ ਤੋਂ ਜਲਦ ਜਿਹੜੇ ਪੰਜਾਬ ਦੇ ਹਾਲਾਤ ਨੇ ਉਹ ਠੀਕ ਹੋਣ ਤੇ ਲੋਕ ਵਾਪਸ ਆਪਣੇ ਘਰਾਂ 'ਚ ਜਾਣ, ਆਪਣੀ ਫਸਲ ਸਾਂਭਣ, ਆਪਣਾ ਡੰਗਰ ਵੱਛਾ ਸਾਂਭਣ ਤੇ ਆਪਣੀ ਜਿਹੜੀ ਜ਼ਿੰਦਗੀ ਆ ਪਹਿਲਾਂ ਵਾਂਗੂ ਜਿਉਣ।